ਦੋਸਤੋ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਇੱਕ ਹੋਰ ਨਵੇਂ ਟੌਪਿਕ ਤੇ। ਜਿਵੇਂ ਤੁਹਾਨੂੰ ਪਤਾ, ਆਪਣੇ ਚੈਨਲ ਤੇ ਜੋ ਵੀਡੀਓਜ਼ ਅਪਲੋਡ ਹੁੰਦੀਆਂ ਉਹ ਐਂਟਰਟੇਨਮੈਂਟ ਇੰਡਸਟਰੀ ਨਾਲ ਜੁੜੀਆਂ ਹੋਈਆਂ ਹੁੰਦੀਆਂ, ਤੇ ਅੱਜ ਦੀ ਜੋ ਵੀਡੀਓ ਹੈ ਉਸ 'ਚ ਆਪਾਂ ਗੱਲ ਕਰਾਂਗੇ Sonam Bajwa ਬਾਰੇ। Sonam Bajwa ਜੋ ਪੰਜਾਬੀ ਇੰਡਸਟਰੀ 'ਚ ਬਹੁਤ ਵੱਡਾ ਨਾਂ ਕਮਾ ਚੁੱਕੀ ਹੈ ਤੇ ਹੁਣ Sonam Bajwa ਦੀ ਐਂਟਰੀ ਹੋ ਚੁੱਕੀ ਹੈ Bollywood 'ਚ, ਤੇ Bollywood ਵਾਲੇ ਹੁਣ Sonam Bajwa ਨੂੰ ਇੱਕ ਲੱਕੀ ਚਾਮ ਮੰਨਣਾ ਸ਼ੁਰੂ ਹੋ ਗਏ ਨੇ, ਕਿਉਂਕਿ Sonam Bajwa ਦੀਆਂ ਪਹਿਲੀਆਂ ਕੁਝ ਫਿਲਮਾਂ, ਜੋ ਫਿਲਮਾਂ ਉਹਨੇ Bollywood 'ਚ ਕੀਤੀਆਂ, ਉਹ ਫਿਲਮਾਂ ਸੁਪਰ ਡੂਪਰ ਹਿੱਟ ਗਈਆਂ ਤੇ ਉਹਨਾਂ ਫਿਲਮਾਂ ਦੀ ਕਮਾਈ ਵੀ ਬਹੁਤ ਵਧੀਆ ਰਹੀ ਹੈ। ਤੇ ਅੱਗੇ ਆਪਾਂ ਵੀਡੀਓ 'ਚ ਉਹੀ ਕਮਾਈ ਦੀ ਗੱਲ ਕਰਦੇ ਹਾਂ ਤੇ ਉਹ ਕਿਹੜੀਆਂ-ਕਿਹੜੀਆਂ ਫਿਲਮਾਂ ਸੀ ਜਿਨ੍ਹਾਂ 'ਚ Sonam Bajwa ਨੇ ਕੰਮ ਕੀਤਾ ਤੇ ਕਿੰਨੀ ਜ਼ਿਆਦਾ ਕਮਾਈ ਉਹਨਾਂ ਫਿਲਮਾਂ ਦੀ ਹੋਈ ਹੈ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਤਾਂ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਜੇ ਹਾਲੇ ਤੱਕ ਫੋਲੋ ਜਾਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਆਪਣੀ ਪੰਜਾਬੀ ਮਿਊਜ਼ਿਕ ਇੰਡਸਟਰੀ ਦਿਨੋਂ ਦਿਨ ਤਰੱਕੀ ਕਰ ਰਹੀ ਹੈ। ਦਿਨੋਂ ਦਿਨ ਜੋ ਤਰੱਕੀ ਪੰਜਾਬੀ ਇੰਡਸਟਰੀ ਦੀ ਹੋ ਰਹੀ ਹੈ, ਉਹਦੇ ਨਾਲ ਪੰਜਾਬੀ ਮਿਊਜ਼ਿਕ ਦਾ ਲੈਵਲ ਵੀ ਬਹੁਤ ਉੱਪਰ ਜਾ ਰਿਹਾ ਹੈ ਤੇ ਪੰਜਾਬੀ ਇੰਡਸਟਰੀ 'ਚ ਜੋ ਐਕਟਰ ਐਕਟਰੈਸ ਕੰਮ ਕਰ ਰਹੇ ਹੈ ਉਹਨਾਂ ਦਾ ਲੈਵਲ ਵੀ ਉੱਪਰ ਜਾ ਰਿਹਾ ਹੈ। ਆਪਾਂ ਉਹ ਤਰੱਕੀ ਕਿਸੇ ਵੀ ਤਰੀਕੇ ਨਾਲ ਦੇਖੀਏ, ਕਈ Bollywood 'ਚ ਜਾਣਾ ਚਾਹੁੰਦੇ ਹੈ ਤੇ ਕਈਆਂ ਨੂੰ Bollywood 'ਚ ਜਾਣ ਦਾ ਸ਼ੌਂਕ ਹੀ ਨਹੀਂ। ਹੁਣ ਜੇ ਆਪਾਂ ਗੱਲ Sonam Bajwa ਦੀ ਕਰੀਏ ਤਾਂ Sonam Bajwa ਨੇ Bollywood 'ਚ ਦੋ ਜਾਂ ਤਿੰਨ ਫਿਲਮਾਂ ਕੀਤੀਆਂ ਤੇ ਉਹਨਾਂ ਫਿਲਮਾਂ ਦੀ ਕਮਾਈ ਬਹੁਤ ਵਧੀਆ ਰਹੀ ਹੈ। ਗੱਲ ਕਰਦੇ ਹਾਂ Sonam Bajwa ਦੀ ਉਹਨਾਂ ਫਿਲਮਾਂ ਬਾਰੇ ਤੇ ਉਹਨਾਂ ਫਿਲਮਾਂ ਦੀ ਵੱਡੇ ਲੈਵਲ ਦੀ ਹੋਈ ਕਮਾਈ ਬਾਰੇ। Sonam Bajwa ਜੋ ਪਹਿਲਾਂ ਇੱਕ ਏਅਰ ਹੋਸਟਸ ਵੀ ਸੀ ਤੇ ਉਸ ਤੋਂ ਬਾਅਦ ਪੰਜਾਬੀ ਇੰਡਸਟਰੀ 'ਚ ਆਈ ਫਿਲਮਾਂ 'ਚ, ਫਿਲਮਾਂ 'ਚ ਕਾਮਯਾਬ ਹੋਣ ਤੋਂ ਬਾਅਦ ਉਹਨੂੰ Bollywood 'ਚ ਬੁਲਾਇਆ ਗਿਆ ਤੇ Bollywood 'ਚ Sonam Bajwa ਨੇ ਆਪਣਾ ਸਿੱਕਾ ਮਨਵਾਇਆ। Housefull five ਜੋ ਫਿਲਮ ਆਈ ਸੀ ਅਕਸ਼ੇ ਕੁਮਾਰ ਨਾਲ, ਉਸ 'ਚ Sonam Bajwa ਨੇ ਬਾਕਮਾਲ ਕੰਮ ਕੀਤਾ ਤੇ ਉਹ ਫਿਲਮ ਦੀ ਕਮਾਈ ਵੀ ਵਧੀਆ ਰਹੀ। ਇੰਡੀਆ 'ਚ ਉਸ ਫਿਲਮ ਨੇ ਇੱਕ ਸੌ ਪਚਾਸੀ ਕਰੋੜ ਤੋਂ ਦੋ ਸੌ ਪੰਦਰਾਂ ਕਰੋੜ ਰੁਪਏ ਤੱਕ ਕਮਾ ਲਏ ਸੀ ਤੇ ਜਿੰਨਾ ਫਿਲਮ ਦਾ ਬਜਟ ਸੀ ਉਹ ਤੋਂ ਕਿਤੇ ਵੱਧ ਇਹ ਫਿਲਮ ਕਮਾ ਚੁੱਕੀ ਹੈ। ਉਸ ਤੋਂ ਬਾਅਦ ਅਗਲੀ ਫਿਲਮ ਦੀ ਆਪਾਂ ਜੇ ਗੱਲ ਕਰੀਏ, ਅਗਲੀ ਫਿਲਮ ਹੈ ਜੋ ਇਸੇ ਸਾਲ ਰਿਲੀਜ਼ ਹੋਈ ਹੈ, ਏਕ ਦੀਵਾਨੇ ਕੀ ਦੀਵਾਨੀਅਤ। ਇਹ ਫਿਲਮ ਨੇ ਵੀ ਬਹੁਤ ਵਧੀਆ ਬਿਜ਼ਨਸ ਕੀਤਾ, ਕਿਉਂਕਿ ਜਦੋਂ ਵੀ ਕੋਈ ਪ੍ਰੋਡਿਊਸਰ ਫਿਲਮ 'ਤੇ ਪੈਸਾ ਲਾਉਂਦਾ ਤਾਂ ਉਹਨੂੰ ਇਹੀ ਉਮੀਦ ਹੁੰਦੀ ਹੈ ਕਿ ਉਸ ਫਿਲਮ 'ਤੇ ਲਾਇਆ ਹੋਇਆ ਪੈਸਾ ਵਾਪਸ ਤਾਂ ਆਵੇ ਹੀ, ਨਾਲ ਨਾਲ ਪ੍ਰੋਫਿਟ ਵੀ ਵਧੀਆ ਹੋਵੇ। ਇਸੇ ਕਰਕੇ ਉਹ ਵਧੀਆ ਐਕਟਰ ਐਕਟਰੈਸ ਨੂੰ ਲੈਂਦਾ ਆਪਣੀ ਫਿਲਮ 'ਚ। ਤੇ ਇਸ ਫਿਲਮ ਦਾ ਜੋ ਬਜਟ ਸੀ ਉਹ ਸੀ ਪੱਚੀ ਕਰੋੜ ਰੁਪਏ ਤੇ ਫਿਲਮ ਨੇ ਜੋ ਹੁਣ ਤੱਕ ਕਮਾਈ ਕੀਤੀ ਹੈ ਉਹ ਹੈ ਸਤਵੰਜਾ ਕਰੋੜ ਰੁਪਏ ਤੇ ਇਹ ਕੁਝ ਕੁ ਦਿਨਾਂ ਦੀ ਹੀ ਕਮਾਈ ਹੈ ਤੇ ਫਿਲਮ ਹਲੇ ਵੀ ਆਡੀਅੰਸ ਨੂੰ ਵਧੀਆ ਪਸੰਦ ਆ ਰਹੀ ਹੈ। ਤਾਂ ਹੀ ਕਹਿੰਦੇ ਆ ਕਿ ਟੈਲੈਂਟ ਦੇ ਜ਼ੋਰ ਨਾਲ ਵੱਡੀਆਂ ਵੱਡੀਆਂ ਬੁਲੰਦੀਆਂ ਹਾਸਲ ਕੀਤੀਆਂ ਜਾ ਸਕਦੀਆਂ। ਚਾਹੇ ਕੋਈ ਕੁਝ ਵੀ ਬੋਲੇ, ਆਪਣਾ ਜੋ ਟਾਰਗੇਟ ਆਪਾਂ ਮਿੱਥਿਆ ਹੋਇਆ ਉਹ 'ਤੇ ਆਪਾਂ ਨੂੰ ਪਹੁੰਚਣਾ ਹੀ ਚਾਹੀਦਾ।
ਲੋਕ ਵੀ ਬੋਲਣਗੇ, ਆਪਣੇ ਘਰ ਦੇ ਵੀ ਬੋਲਣਗੇ, ਰਿਸ਼ਤੇਦਾਰ ਵੀ ਬੋਲਣਗੇ। ਆਪਾਂ ਨੂੰ ਉਹਨਾਂ ਦੀਆਂ ਗੱਲਾਂ ਅਣਸੁਣੀਆਂ ਕਰਕੇ, ਜੇ ਆਪਾਂ ਨੂੰ ਪਤਾ ਆਪਾਂ ਸਹੀ ਰਸਤੇ ਤੇ ਜਾ ਰਹੇ ਹਾਂ, ਉਹ ਟਾਰਗੇਟ ਅਚੀਵ ਕਰਨ ਵਾਸਤੇ ਬਹੁਤ ਕੁਝ ਸਹਿਣਾ ਪੈਂਦਾ ਤੇ ਬਹੁਤ ਗੱਲਾਂ ਸੁਣਨੀਆਂ ਵੀ ਪੈਂਦੀਆਂ ਕਾਮਯਾਬ ਹੋਣ ਤੋਂ ਬਾਅਦ ਵੀ। ਤੇ ਐਵੇਂ ਹੀ Sonam Bajwa ਨੂੰ ਵੀ ਬੋਲਿਆ ਗਿਆ ਕਿ Bollywood 'ਚ ਜਾ ਕੇ ਤੁਸੀਂ ਆਪਣਾ ਸਿੱਕਾ ਜਮਾ ਰਹੇ ਹੋ, ਕੀ ਤੁਹਾਨੂੰ ਪੰਜਾਬੀ ਇੰਡਸਟਰੀ ਫਿਲਮਾਂ ਦੀ ਘਾਟ ਹੈ? ਪਰ ਮੇਰੇ ਹਿਸਾਬ ਨਾਲ ਅੱਗੇ ਵੱਧਦੇ ਰਹਿਣਾ ਚਾਹੀਦਾ। ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਐਵੇਂ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਨਵੀਂ ਅਪਡੇਟ ਦੇ ਨਾਲ।